ਬ੍ਰਹਮ ਕਵਚ ਜੀ ਦੇ ਜਾਪ ਹੋਣੇ ਆ ਜੀ।
ਤੀਨ ਲੋਕ ਜੈ ਜੈ ਕਰੇ ਨਾਮ
ਆ ਸੇਵਾ ਚੱਲਦੀ ਪਈ ਆ ਜੀ ਇੱਥੇ। ਤੁਸੀਂ ਦੇਖ ਸਕਦੇ ਹੋ ਸਿੰਘ ਬੈਠੇ ਆ, ਬ੍ਰਹਮ ਕਵਚ ਦੇ ਜਾਪ ਕਰਦੇ ਪਏ ਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਹੈਗੀ ਜੀ ਸਤਾਰਾਂ ਤਰੀਕ। ਅੱਜ ਤੋਂ ਲੈ ਕੇ ਤੇਰਾਂ ਤਰੀਕ ਤੱਕ ਹਜ਼ੂਰ ਸਾਹਿਬ ਦੇ ਵਿੱਚ ਮਾਤਾ ਸਾਹਿਬ ਜੀ ਦੇ ਅਸਥਾਨ ਦੇ ਲਾਗੇ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਜੀ ਦੇ ਸਹਿਜ ਪਾਠ ਅਤੇ ਸ੍ਰੀ ਬ੍ਰਹਮ ਕਵਚ ਜੀ ਦੇ ਜਾਪ ਹੋਣੇ ਆ ਜੀ। ਤਾਂ ਅਸੀਂ ਉੱਥੇ ਚਾਲੇ ਪਾ ਰਹੇ ਹਾਂ, ਤੁਹਾਨੂੰ ਸਾਰਾ ਦਰਸ਼ਨ ਕਰਾਵਾਂਗੇ। ਸਾਡੇ ਨਾਲ ਬਣੇ ਰਹੋ ਤੇ ਇਸ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ ਤੇ ਕਿਰਪਾ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਅਸੀਂ ਚੱਲਦੇ ਹਾਂ ਪਰਲੇ ਪਾਸੇ ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਆ ਗੁਰਦੁਆਰਾ ਮਾਤਾ ਸਾਹਿਬ ਦੇ ਤੁਸੀਂ ਸਾਰੇ ਦਰਸ਼ਨ ਕਰ ਸਕਦੇ ਹੋ ਜੀ। ਇੱਥੇ ਸਿੰਘਾਂ ਦੇ ਵਧੀਆ ਤਰੀਕੇ ਨਾਲ ਤੁਹਾਨੂੰ ਦਰਸ਼ਨ ਕਰਾਉਂਦੇ ਆਓ ਜੀ।
ਜਗ ਕਰਾ ਇਕ ਭੇਦ ਰਾਰਾ ਭਵ ਤਾਪ ਹਰੈ ਮਿਲ ਧਿਆਨ ਹਲਾਵ ਆਦਰ ਤਾਰ ਗੰਡੰਗ ਬਾਂਗਰ ਬਾਬਲੀ ਸੁਰ ਕਿੰਨਰ ਕੰਦਰਪ ਦਾਨ ਕਰ ਗਨ ਜਛ ਅਪਸ਼ਰਨ ਸੰਖਨ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾ ਤਾਪ ਤੇ ਦੇਵਨ ਬੜਿਓ ਪ੍ਰਤਾਪ, ਤੀਨ ਲੋਕ ਜੈ ਜੈ ਕਰੇ ਨਾਮ ਤੇਰਾ ਵੇ ਸਸ ਹੇ ਕਰੁਣਾ ਨਿਧ ਮੇਰੀ ਅਬ ਬੇਨਤੀ ਸੁਨ। ਔਰ ਨ ਮਾਗਤ ਹਉ ਤੁਮ ਤੇ ਕਛ ਚਾਹਤ ਹੋ ਚਿਤ ਮੈਂ ਸੋਈ। ਅਸਰ ਸੁਵਤ ਹੀ ਰਣ ਭੀਤਰ ਜੂਝ ਮਰੁ।
ਤਰਨ ਸਭ ਦੁਖ।
ਬ੍ਰਹਮ ਦੇ ਆਦ ਸਭੈ ਭੈ ਪੀਤੇ, ਲਈ ਵੈਦੈਤ ਬਨਾਏ ਗਏ ਰਨ ਹਾਰ ਨਿਹਾਰ ਪਰਿਮਲ ਹੀਤੇ। ਸਕਰਾ ਸਾਜ ਸਮਾਜ ਦਾ ਬੋਧ
ਮਨ ਮਾਹਿ ਰਹੀ ਹੈ। ਸੂਰ ਸਸੀ ਨਭ ਥਾਪ ਕੇ ਤੇਜ ਤੇ ਆਪ ਦਾ ਹੱਥ ਸਰੂਪ ਪਈ ਹੈ।
ਅਰਦਾਸ ਲਿਓ ਪਿੰਡ ਸਭ ਤੇਰੀ ਰਾਸ।
ਆਪਣੀ ਮਾਨਿਓ
ਪ੍ਰਗਟ ਗੁਰਾਂ ਕੀ ਦੇਹ।
ਪ੍ਰਭ ਕੋ ਮਿਲਬੋ ਚਾਹੈ ਰਾਜ ਕਰੇਗਾ ਖਾਲਸਾ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ ਰੱਖਣੀ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ
ਜਾਵੇ ਨਿਹਾਲ ਹੋ ਜਾਵੇ, ਬ੍ਰਹਮ ਗਿਆਨੀ ਬਾਬਾ ਬਿੱਧ ਸਿੰਘ ਸਾਹਿਬ ਜੀ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਬਾਬਾ ਧਰਮ ਸਿੰਘ ਸਾਹਿਬ ਜੀ ਨੂੰ ਭਾਵੇ।
ਸਤਿ ਸ੍ਰੀ ਸਤਿ ਸ੍ਰੀ ਅਕਾਲ।
ਕਰਕੇ ਕਰਾਂਗੀ ਜਾਵੇ, ਨਿਹਾਲ ਹੋ ਜਾਵੇ, Akaal Purakh ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ।
ਉਧਰ ਪਾਸੇ ਹੈਗਾ ਜੀ ਗੁਰਦੁਆਰਾ ਮਾਤਾ ਸਾਹਿਬ ਜੀ ਦਾ ਸਥਾਨ ਤੇ ਆਹ ਤੁਸੀਂ ਵੇਖ ਸਕਦੇ ਹੋ ਬੜੇ ਹੀ ਰੌਣਕ ਮੇਲੇ ਲੱਗੇ ਆ।
ਸਾਧ ਸੰਗਤ ਜੀ,
ਹੁਣੇ ਆਰਤਾ ਸਾਹਿਬ ਕੀਤਾ, ਅਰਦਾਸ ਕੀਤੀ ਆ, ਬੜਾ ਹੀ ਸੋਹਣਾ ਪਲ ਇੱਥੇ ਅਸੀਂ ਬਤੀਤ ਕਰਦੇ ਪਏ ਆ ਜੀ।
ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਰਹਿਮਤ ਹੋ ਰਹੀ ਹੈ। ਬੜੇ ਬਖਸ਼ਿਸ਼ ਕਰੇ ਹੈ।
ਤੁਸੀਂ ਦਰਸ਼ਨ ਕਰੋ, ਪੂਰਾ ਪੁਰਾਤਨ
ਉਹ ਪਾਵਨ ਪਵਿੱਤਰ ਭੂਮੀ ਦੇ ਦਰਸ਼ਨ
ਹੁਣ ਕਥਾ ਹੋ ਰਹੀ ਆ ਜੀ।
ਪਰ ਮਾਤਾ ਜੀ ਦੀ ਨਿੱਘੀ ਪਿਆਰੀ ਗੋਦ ਦਾ ਸਾਰੇ ਖੜਕਦੇ ਇੱਕੋ ਸਮੇਂ ਤੇ ਬ੍ਰਹਮ ਗਿਆਨੀ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ ਭਿੰਡਰਾਂ ਵਾਲੇ ਨਾ ਹੋਏ। ਚੰਗੀ ਸੁਭਾਅ ਦੀ ਦਾ ਜੰਗ ਦੀ ਸਿੱਖਿਆ ਸਿਖਲਾਈ ਦਿੱਤੀ, ਵਡਿਆਈ ਦਿੱਤੀ ਸਾਹਿਬ ਜੀ ਨੇ ਉਸ ਨੂੰ।
ਆ ਫੌਜ ਬੈਠੀ ਆ ਜੀ ਸਾਡੀ।
ਫਤਿਹ।
ਦੂਰ ਕਰਾਈ।
ਜੈਕਾਰਾ
ਫਿਰ ਸਾਹਿਬ ਜੀ ਨੇ ਸਾਧ ਸੰਗਤ ਜੀ ਗੁਰੂ ਖਾਲਸਾ ਜੀ ਮਹਾਰਾਜ ਕਹਿਣ ਲੱਗੇ, ਇਹ ਤੇ ਤਲਵਾਰ ਚਲਾਈ ਸੀ ਮਹਾਰਾਜ ਸਾਹਿਬ ਜੀ ਨੇ ਉਸ ਨੂੰ, ਫਿਰ ਇਹ ਮੁੱਦੀ ਕੀਤੀ ਉਹਦੀ, ਪਰ ਸਾਧ ਸੰਗਤ ਜੀ ਮਾਰਿਆ ਭਾਵੇਂ ਢਾਲ ਦੇ ਨਾਲ ਸੀ।
ਬੋਲੇ ਸ੍ਰੀ ਅਕਾਲ। अल्लाह कैसा करते क्या बोलते पहले? पहले बोलते क्या वो तो बोलो। गुरु नानक नाम पूरा बोलो ना जी।
ਮਨ ਹਮ ਕਰਨਾ ਇਹਦੇ ਵਿੱਚ ਕਿਰਪਾ ਪ੍ਰਗਟ ਹੋਈ ਇਹਦੇ ਉੱਤੇ।
चलो करो।
ਅਕਾਲ।
ਖਾਨ ਦੀ ਕੁਲ ਵਿੱਚ ਲੜਕਾ ਪੈਦਾ ਹੋਇਆ ਹੈ, ਇਸ ਕਰਕੇ ਇਸ ਨੂੰ ਅਸੀਂ ਪਿਆਰ ਕਰਨਾ ਚਾਹੀਦਾ ਚਾਹਿਆ ਹੈ।
चलो आ जाओ इधर आओ।
ਬੜਾ ਹੀ ਰਮਣੀਕ ਪਹਿਰਾ ਹੈਗਾ ਜੀ ਇੱਥੇ, ਸਿੰਘਾਂ ਦੇ ਨਾਲ ਨਜ਼ਾਰੇ ਲੈ ਰਹੇ ਆ। ਤੇ ਇੱਕ ਬਹੁਤ ਹੀ ਤਕੜਾ ਇਹਨਾਂ ਦਾ ਕਿਲ੍ਹਾ ਵੀ ਆ, ਲੋਹਗੜ੍ਹ ਸਾਹਿਬ ਕਹਿੰਦੇ, ਨਾਮ ਸ਼ਾਇਦ ਮੈਂ ਗਲਤ ਬੋਲ ਲਵਾਂ, ਮਾਫੀ ਚਾਹੁੰਦਾ, ਬਟ ਉੱਥੇ ਕਹਿੰਦੇ ਇਸ ਤੋਂ ਵੀ ਵਧੀਆ, ਮਤਲਬ ਤਿੰਨ ਸੌ ਸੱਠ ਵਿਊ ਦੇ ਵਿੱਚ ਇਕੱਲੇ ਪਹਾੜੀ ਹੈਗੇ ਆ, ਪਹਾੜੀ ਇਲਾਕਾ। ਉੱਥੇ ਵੀ ਆਪਾਂ ਜਾਵਾਂਗੇ ਤੇ ਵਧੀਆ ਸਾਰਾ ਕੁਝ ਕਰਾਂਗੇ ਪ੍ਰੋਗਰਾਮ। ਹੁਣ ਤਾਂ ਅਸੀਂ ਇੱਥੇ ਨਜ਼ਾਰੇ ਲੈ ਰਹੇ ਆ, ਬਾਅਦ 'ਚ ਅਸੀਂ ਚਾਲੇ ਪਾਵਾਂਗੇ ਤੇ ਅੰਮ੍ਰਿਤ ਵੇਲੇ ਫਿਰ ਆਵਾਂਗੇ ਇੱਥੇ ਹੀ। ਦੇਖਦੇ ਆ ਜੇ ਦਿਲ ਕੀਤਾ ਤਾਂ ਇੱਥੇ ਰੁਕ ਜਾਈਏ।
ਉਸੇ ਵੇਲੇ ਸਤਿਗੁਰੂ ਸਾਹਿਬ ਜੀ ਦੇ ਸਾਧ ਸੰਗਤ ਜੀ ਜਿਹੜੇ ਨੇਤਰ ਨੇ ਉਹ ਕਮਲ ਦੇ ਨਿਆਈ ਉਹ ਖਿੜ ਪਏ ਹੈ, ਨੇਤਰ ਪ੍ਰਕਾਸ਼ ਹੋਏ ਸਾਹਿਬ ਜੀ ਦੇ।
ਆਹ ਵੇਖਿਓ ਪੂਰਾ ਪੁਰਾਤਨ ਪਹਿਰਾ, ਕਥਾ ਹੋ ਰਹੀ ਆ,
ਅਸਤਰ ਬਸਤਰ
ਆ ਸੇਵਾ ਚੱਲਦੀ ਪਈ ਆ ਜੀ ਇੱਥੇ।
ਸਭਾ ਦੇ ਵਿੱਚ ਆਉਣ ਲੱਗੇ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਸੁਭਾਈਮਾਨ ਹੋਏ ਹੈ।
ਇੱਕ ਡੇਢ ਵਜੇ ਠਾ ਲਿਓ। ਆ ਜਿਹੜਾ ਕਿ ਤੁਸੀਂ ਦੇਖ ਸਕਦੇ ਹੋ ਜੀ ਸਾਰਾ ਪੁਰਾਤਨ ਇੱਕਦਮ ਚੜ੍ਹਦੀ ਕਲਾ ਦੇ ਵਿੱਚ, ਤੇ ਸੰਗਤਾਂ ਆ ਰਹੀਆਂ, ਜੁਗਰੀ ਸਿੰਘ ਵੀ ਕਾਫੀ ਆਉਣਗੇ। ਉਹ ਧੂਲ ਉਡਾਤੀ ਬਾਬਾ ਜੀ ਨੇ ਸਾਰੀ। ਆਹ ਤੁਸੀਂ ਦੇਖੋ ਇੱਕਦਮ ਪੁਰਾਤਨ ਮਹਾਰਾਜ ਦੇ ਸਮੇਂ, ਮਹਾਰਾਜ ਦੇ ਟਾਈਮ ਇੱਦਾਂ ਦੇ ਹੀ ਤੰਬੂ ਲੱਗੇ ਹੁੰਦੇ ਸੀਗੇ ਹੀਰਾਘਾਟ ਸਾਹਿਬ ਤੇ। ਰਾਤੀ ਸਾਰੇ ਸਿੰਘ ਫੌਜ ਤਿਆਰ ਬਰ ਤਿਆਰ ਹੋ ਕੇ ਮਾਤਾ ਸਾਹਿਬ ਆਉਂਦੀ ਸੀ ਲੰਗਰ ਪਾਣੀ ਛਕਣ ਦੇ ਵਾਸਤੇ। ਅਸੀਂ ਚੱਲਦੇ ਆ ਉੱਧਰ, ਤੁਹਾਨੂੰ ਦਰਸ਼ਨ ਕਰਾਉਂਦੇ ਆ ਚੰਗੀ ਤਰ੍ਹਾਂ ਹੋਰ।
ਜਗ ਕਰੋ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ ਖੜਖੰਡਾ ਅਸੀ ਅਰਕਰ ਕਰਮ ਰੱਛ ਗਗ ਛਤਰੀ।
ਤੇ ਤੁਸੀਂ ਦੇਖ ਸਕਦੇ ਹੋ ਸਿੰਘ ਬੈਠੇ ਆ, ਬ੍ਰਹਮ ਕਵਚ ਦੇ ਜਾਪ ਕਰਦੇ ਪਏ ਆ, ਰੌਲ ਵਾਂਗੇ ਕਰਦੇ ਪਏ ਆ। ਦੋ ਘੰਟੇ ਬਾਅਦ ਦੂਜੇ ਸਿੰਘ ਆਉਣਗੇ, ਉਹਨਾਂ ਨੇ ਫਿਰ ਕਰਨੀ ਹੈ ਅੱਗੇ ਦੀ ਸੇਵਾ ਸਾਰੀ। ਤੇ ਮਤਲਬ ਇਹਨਾਂ ਨੇ ਆਪਣਾ ਟਾਈਮ ਵੰਡ ਲਿਆ ਸਮਝੋ, ਦੋ ਘੰਟੇ ਇੱਕ ਸਿੰਘ, ਦੂਜਾ ਸਿੰਘ ਉਸ ਤੋਂ ਬਾਅਦ, ਦੂਜਾ ਸਿੰਘ ਉਸ ਤੋਂ ਬਾਅਦ। ਤਾਂ ਕੁਝ ਸਿੰਘ ਆਰਾਮ ਕਰਦੇ ਪਏ ਨੇ, ਜਿਹੜਾ ਅੰਮ੍ਰਿਤ ਵੇਲਾ ਸਾਹਮਣਾ ਜਿਨ੍ਹਾਂ ਨੇ, ਮਤਲਬ ਸਾਹਮਣਾ ਸਾਰਿਆਂ ਨੇ ਨੇ, ਲੇਕਿਨ ਕੁਝ ਜਿਹੜੇ ਹੁਣ ਸਾਰਾ ਦਿਨ ਮਤਲਬ ਇਹਨਾਂ ਨੇ ਸੇਵਾ ਕੀਤੀ ਆ ਤਾਂ ਹੁਣ ਆਰਾਮ ਕਰਦੇ ਪਏ ਆ ਕਾਫੀ ਸਿੰਘ। ਤੁਸੀਂ ਵੇਖ ਸਕਦੇ ਹੋ ਉੱਧਰ ਟੈਂਟ ਬਣੇ ਆ, ਇੱਧਰ ਵੀ ਟੈਂਟ ਲਾਏ ਆ। ਤੇ ਇੱਥੇ ਕੁਝ ਆਪਾਂ ਨਜ਼ਾਰਾ ਹੀ ਆ ਜੀ, ਚੜ੍ਹਦੀ ਕਲਾ ਇੱਕਦਮ, ਨੋ ਸ਼ੋਰ ਸ਼ਰਾਬਾ ਨਾ ਕੁਛ, ਇੱਕਦਮ ਚੜ੍ਹਦੀ ਕਲਾ ਦਾ। ਮੈਂ ਸੋਚ ਹੀ ਰਿਹਾ ਸੀ ਕਿ ਮੇਰੇ ਫੋਨ ਦੇ ਵਿੱਚ ਕੁਆਲਿਟੀ ਉਹਨਾਂ ਵਧੀਆ ਆਉਣੀ ਕਿ ਨਹੀਂ, ਤਾਂ ਮਹਾਰਾਜ ਜੀ ਨੇ ਸਾਡੇ ਵੀਰ ਨੂੰ ਵੀ ਭੇਜਤਾ, ਸਤਬੀਰ ਸਿੰਘ ਨੂੰ। ਆਹ ਵੇਖੋ ਜੀ ਕੈਂਟ, ਸਾਰਾ ਨਜ਼ਾਰਾ ਵੇਖੋ ਤੁਸੀਂ ਹੁਣ ਵਧੀਆ ਕੁਆਲਿਟੀ ਦੇ ਵਿੱਚ, ਐਨ ਬੜਾ ਹੀ ਰਮਣੀਕ ਅਤੇ ਸ਼ਾਂਤਮਈ ਵਾਤਾਵਰਨ ਹੈਗਾ ਇੱਥੇ। ਜਿਹੜੇ ਆਪਣੇ ਵੀਰ ਕੁਛ ਜਿਨ੍ਹਾਂ ਨੇ ਹੁਣ ਅੰਮ੍ਰਿਤ ਵੇਲਾ ਸਾਹਮਣਾ ਉੱਠ ਕੇ ਉਹ ਆਰਾਮ ਕਰਦੇ ਪਏ, ਬਿਰਾਜਮਾਨ ਹੋ ਚੁੱਕੇ ਆ ਜੀ ਸਾਰੇ ਇੱਧਰ। ਕੁਛ ਲੰਗਰ ਪ੍ਰਸ਼ਾਦਾ ਛਕਦੇ ਪਏ ਆ, ਕੁਛ ਆਰਾਮ ਕਰਦੇ ਪਏ ਆ, ਇੱਥੇ ਕੁਛ ਸੇਵਾ ਕਰਦੇ ਪਏ ਆ ਜੀ, ਨਾਲ ਹੀ ਨਾਲ ਬ੍ਰਹਮ ਕਵਚ ਦੇ ਜਾਪ ਹੋ ਰਹੇ ਆ। ਹੁਣ ਹਜੂਰ ਸਾਹਿਬ ਦੇ ਵਿੱਚ ਫਿਰ ਪਤਾ ਨਹੀਂ ਮੁੜ ਕੇ ਆਸਮਾ ਕਦੋਂ ਆਉਣਾ, ਤਾਂ ਅਸੀਂ ਹੁਣ ਸਾਰਾ ਲਾਭ ਲੈ ਰਹੇ ਆ ਜੀ।
ਇਹ ਬੋਲਾ ਹਰਿ ਗੋਬਿੰਦ ਕਾ ਸੁਣੋ ਖਾਲਸਾ ਵੀਰ। ਫਤਿਹ ਕਰ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਵਚ ਖੜਗ ਖੰਡਾ ਸ੍ਰੀ ਅਰਗ ਧਰਤ ਰਚ ਰਗ ਛਤਰੀ ਵਿਸ਼ਵ ਭੂਪਾਲ ਪਛ ਬਲ ਪਛ ਰਣ ਪਛ ਫਤਿਹ। ਰਾਜ ਮੰਡਾ ਪ੍ਰਚੰਡਾ ਈਸ਼ਵਰੀ ਤਲਵਾਰ ਹੈ, ਸ਼ਬਦ ਬ੍ਰਹਮੀ ਵੈਸ਼ਨਵੀ ਭਵਾਨੀ ਦੇ ਦਰਬਾਰ ਹੈ। ਜੋਤ ਜੋਤੀ ਜਗਾਇ ਸੁਧਾਰਾ ਭਵ ਕੁਰਬਾਨ ਹੈ, ਗਗਨ ਕਾਮਨ ਕਾਮ ਮੁਕਦਾ ਜਗਤ ਕਰੂ ਕਾਲ ਕਾਲ ਮਹਾਨ ਹੈ। ਰਾਜ ਜੋਤੀ ਕ੍ਰਿਸ਼ਨ ਕਾ ਮਹਾਬਲੀ ਮਹਾਮਾਨ ਹੈ। ਭਵ ਮਾਨ ਕਾ ਧਨ ਮਾਨ ਕਾ ਰਤ ਮਾਨ ਕਾ ਜਗ ਮਾਨ ਹੈ। ਇਹ ਪ੍ਰਭ ਕੀ ਮਹਿਮਾ ਕੋ ਕੀਸਾ ਪੜੈ ਜੋ ਲਿਖ ਛਤਰੀ। ਰਣ ਜੀਤ ਲਹਾ ਵੇ ਭੀਤ ਲਹਾ ਰਿੱਧ ਸਿੱਧ ਪਾਵੈ ਅਤਰੀ। ਸਭ ਵੇਦ ਭੇਦ ਜੋ ਪੜੈ ਬਿਪਰਦਾਸ ਧਨ ਸੁਖ ਸੰਪਦਾ। ਧਨ ਧਾਮ ਤਨ ਅਰੋਗ ਸੁੰਦਰ ਕਰ ਸੁਖ ਸੰਪਦਾ। ਮੈਂ ਕਰਿਓ ਪ੍ਰਯੋਗ ਸਾਠ ਸਵਾ ਲੱਖ ਸਾਜ ਜੋਗ ਜਨ ਸਾਜੋਗ। ਰਿੱਧ ਸਿੱਧ ਪਾਵੈ ਅਤਰੀ। ਵਹਿ ਵੇਦ ਭੇਦ ਜੋ ਪੜੈ ਬਿਪਰਦਾਸ ਧਨ ਸੁਖ ਸੰਪਦਾ। ਧਨ ਧਾਮ ਤਨ ਅਰੋਗ ਸੁੰਦਰ ਪਾਇ ਸੁਖ ਸੰਪਦਾ। ਤਿਸ ਬੋਲਾ।
ਇੱਥੇ ਆਪਣੀ ਫੌਜ ਤਿਆਰ ਬਰ ਤਿਆਰ ਹੋ ਕੇ ਬਾਣੀ ਪੜ੍ਹਦੀ ਪਈ ਆ ਜੀ। ਇਹਦੀ ਮਰਿਆਦਾ ਕੀ ਆ ਵਿਸ਼ੇਸ਼ ਕਰਕੇ ਤੇ ਬ੍ਰਹਮ ਕਵਚ ਬਾਰੇ ਆਪਾਂ ਆਪਣੇ ਦੂਜੇ ਜਾਂ ਤੀਜੇ ਦਿਨ ਦੇ ਵਲੌਗ ਦੇ ਵਿੱਚ ਸਾਰਾ ਆਪਾਂ ਵਧੀਆ ਤਰੀਕੇ ਨਾਲ ਵਿਸਤਾਰ ਦੇ ਵਿੱਚ ਤੁਹਾਨੂੰ ਸਮਝਾਵਾਂਗੇ। ਹੁਣ ਤੁਸੀਂ ਆਨੰਦ ਮਾਣੋ ਤੇ ਦਰਸ਼ਨ ਕਰੋ ਵਧੀਆ ਤਰੀਕੇ ਨਾਲ। ਹਜੂਰ ਸਾਹਿਬ ਦੇ ਵਿੱਚ ਬ੍ਰਹਮ ਕਵਚ ਦੇ ਜਾਪ ਹੁੰਦੇ ਪਏ ਆ ਜੀ, ਅਖੰਡ ਸਵਾ ਲੱਖ ਜਾਪ। ਮੁੜ ਕੇ ਪਤਾ ਨਹੀਂ ਇਹ ਸਮਾਂ ਫੇਰ ਕਦੋਂ ਆਉਣਾ, ਮਹਾਰਾਜ ਕਿਰਪਾ ਕਰਨ ਹਰ ਸਾਲ ਹੋਵੇ। ਪਰ ਹੁਣ ਅਸੀਂ ਲਾਭ ਲੈ ਰਹੇ ਆ ਜੀ। ਦੂਜੇ ਪਾਸੇ ਅਸੀਂ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਹੋਰ ਸਾਰੀ ਫੌਜ ਇੱਥੇ ਬੈਠੀ ਆ ਆਰਾਮ ਨਾਲ। ਸ਼ਾਮ ਦਾ ਸਮਾਂ, ਆਪਾਂ ਜ਼ਿਆਦਾ ਜ਼ੋਰ ਨਾਲ ਨਹੀਂ ਬੋਲਣਾ, ਸਿੰਘ ਆਰਾਮ ਕਰਦੇ ਪਏ ਆ ਸਾਡੇ। ਅਕਾਲ ਸੇਵਾਦਾਰ ਸੇਵਾ ਕਰਦੇ ਪਏ ਆ, ਆਪਣੀ ਹਜ਼ੂਰੀ ਫੌਜ ਹੋਈ ਆ ਇੱਥੇ ਬਿਰਾਜਮਾਨ ਤੇ ਆਪਣੇ ਸਿੰਘ। ਅਕਾਲ ਨਾ ਕਰੋ ਜੀ ਦਰਸ਼ਨ ਸਾਰੇ। ਆਪਣੀ ਹਜ਼ੂਰੀ ਫੌਜ ਇੱਥੇ ਰਗੜੇ ਲਾ ਰਹੀ ਆ। ਅਕਾਲ। ਅਸੀਂ ਜਾ ਰਹੇ ਆ ਜੀ ਗੱਡੀ ਦੇ ਵਿੱਚ ਲੱਕੜ ਲੈ ਕੇ ਆਉਣ ਨੂੰ। ਆ ਸਾਡੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬਾਈ ਜੀ?
ਬਸ ਚੜ੍ਹਦੀ ਕਲਾ, ਆ ਗਏ ਤੁਮ ਵਲੌਗ ਮੇ ਵੀ। ਅਸੀਂ ਚ- ਚਾਲੇ ਪਾ ਰਹੇ ਜੀ, ਉੱਥੇ ਜਾ ਕੇ ਲੱਕੜ ਲੈ ਕੇ ਆਉਣੀ ਆ। ਹੁਣ ਮੈਂ ਵਲੌਗ 'ਚ ਦਿਖ ਰਿਹਾ ਹੋਣਾ ਸ਼ੁਰੂ ਚ ਆਪਣੇ ਲਾਈਟਾਂ ਲੂਟਾਂ ਗੱਡੀਆਂ ਦੇ ਵਿੱਚ ਲਿਆ ਕੇ ਚੱਲਦੇ ਪਏ ਆ।
ਇੱਥੋਂ ਹੀ ਲੈਣੇ ਆ। ਹਾਂ ਚਲੋ।
ਆਹ ਵੇਖੋ, ਲੱਕੜ ਰੱਖੀ ਆ ਇੱਥੇ ਸਾਰੀ, ਅਗਰ ਲੱਕੜ ਲੈਣੀ।
ਢਕੇਲ ਦੋ ਬਸ, ਕੋਈ ਨਹੀਂ।
ਅਕਾਲ। ਆ ਚੱਕ ਲਓ, ਖੋੜੀ ਉੱਪਰ झाड़ोगा।
ये बारे में बनते रहते, बनते रहते।
हम्म ये देखो ना कैसा है, इतना बड़ा झाड़ूंगा।
हाँ, नहीं हो तो मटेरियल ही ज्यादा है।
हम्म।
ਮਿੱਟੀ ਜ਼ਿਆਦੀ ਹੈ। ਇਧਰ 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 ਇਧਰ, ਪਿਛਾਂਹ ਪਿਛਾਂਹ ਇੱਧਰ।
ਰਾਈਟ ਤੋਂ।
ਇੱਧਰ ਰੱਖ, ਉੱਤੇ ਰੱਖ। ਇਹਨੂੰ ਯਾਰ ਕਰ। ਹਾਂਜੀ ਹਾਂਜੀ, ਬਾਬਾ ਜੀ ਪਾਤਸ਼ਾਹ, ਚਿੰਤਾ ਨਾ ਕਰੋ, ਗਾੜੀ ਬਹਿ ਜਾਣਾ ਸੀ। ਬਸ ਠੀਕ ਹੈ, ਇੱਥੇ ਬਹਿ।
ਫੇਰ ਇੱਕ ਰਾਉਂਡ ਮਾਰ ਲਈ।
ਨਹੀਂ ਨਹੀਂ, ਇੱਥੋਂ ਤੱਕ ਹੀ ਬਸ, ਇੱਕ ਰਾ ਲਈਏ ਬਹੁਤ। ਆਹੋ, ਬਾਬਾ ਜੀ ਗੱਲ ਠੀਕ ਹੈ, ਕਰੀ ਫੇਰ ਆ ਜਾਂਗੇ ਜਿਹੜਾ ਖਾਣੇ ਹੋਣਗੇ। ਇੱਧਰ ਆ, ਇੱਧਰ ਨਿੱਕਾ ਸੀ।
ਹੋਰ ਲੱਭਦੇ ਪਏ ਆ ਜੀ ਇੱਥੇ ਆ। ਹੁਣ ਤਾਂ ਅਸੀਂ ਗੱਡੀ ਤੇ ਲੈ ਕੇ ਜਾ ਰਹੇ, ਬਟ ਪੁਰਾਣੇ ਜਿਹੜੇ ਸਿੰਘ ਸੀਗੇ ਉਹ ਗੱਡਿਆਂ ਤੇ, ਬੈਲ ਗਾੜੀ ਆਪਾਂ ਕਹਿੰਦੇ ਇੱਧਰ ਦੇ ਲੋਕੀ, ਪੰਜਾਬੀ ਸ਼ਾਇਦ ਉਹਨੂੰ ਗੱਡਾ ਕਹਿੰਦੇ ਆ, ਤਾਂ ਗੱਡਿਆਂ ਤੇ, ਹਾਥੀਆਂ ਤੇ, ਘੋੜਿਆਂ ਤੇ ਲੈ ਕੇ ਜਾਂਦੇ ਸੀਗੇ। ਹੁਣ ਤਾਂ ਆਹ ਘੋੜੇ ਆ ਗਏ ਆ, ਪਹਿਲਾਂ ਘੋੜੇ ਦੂਜੇ ਸੀਗੇ, ਤੁਹਾਨੂੰ ਪਤਾ ਹੀ ਆ। ਤੇ ਆਹੀ ਮਤਲਬ ਇਹ ਚੀਜ਼ ਜਿਹੜੀ ਹੈਗੀ ਨਾ, ਇਹ ਇੰਜੋਏ ਕਰਨ ਦੀ ਆ ਪਤਾ। ਹੁਣ ਇੱਥੇ ਤੁਸੀਂ ਵੇਖਿਓ, ਮਤਲਬ ਨਜ਼ਾਰਾ ਵੇਖਿਓ, ਕੋਈ ਨਹੀਂ ਆ ਦੂਰ ਦੂਰ ਤੱਕ। ਮੈਂ ਨਾਲ ਆਪਣੇ ਵੀਰ ਤੇ ਅਸੀਂ ਆਏ ਆ ਇੱਧਰ ਸਮਾਨ ਲੈਣ, ਠੀਕ ਆ। ਹੁਣ ਉਸ ਸਮੇਂ ਮਹਾਰਾਜ ਦੇ ਟਾਈਮ ਜਦੋਂ ਇੱਥੇ ਤੰਬੂ ਲੱਗਦੇ ਹੋਣੇ, ਗੁਰਦੁਆਰਾ ਸਾਹਿਬ ਨਹੀਂ, ਕੁਛ ਨਹੀਂ, ਬਸ ਤੰਬੂ ਲੱਗੇ ਹੋਣੇ ਆ, ਸਾਰਾ ਜੰਗਲ ਇਲਾਕਾ, ਤੇ ਉਸ ਦੇ ਵਿੱਚ ਝਾੜੀਆਂ ਵਿੱਚੋਂ ਆ ਸਾਰੀਆਂ ਚੀਜ਼ਾਂ ਲੈ ਕੇ ਆਉਣੀਆਂ ਵੱਖਰੀ ਖੇਡ ਆ। ਆਹ ਵੇਖੋ, ਬੜੇ ਹੀ ਬਲਸ਼ਾਲੀ ਯੋਧੇ ਸਿੰਘ, ਕੋਈ ਡਰ ਨਹੀਂ ਕਿਸੇ ਚੀਜ਼ ਦਾ, ਐਣਾ ਚੱਕ ਚੱਕ ਕੇ ਲਿਆ ਰਹੇ। ਇੱਕ ਗੰਗਾ ਗੋਦਾਵਰੀ ਤੇ ਇੱਧਰ ਆਪਣਾ ਤੰਬੂ ਲੱਗਿਆ ਵਾ, ਇਹ ਗੋਦਾਵਰੀ ਤੇ ਉੱਥੇ ਗੁਰਦੁਆਰਾ ਮਾਤਾ ਸਾਹਿਬ। ਆਪਾਂ ਆਪਣੀ ਹੈਲੇਕ ਦੇ ਵਿੱਚ ਸਾਰਾ ਸਮਾਨ ਲੈ ਕੇ ਚੱਲਦੇ ਪਏ ਆ। ਇੱਧਰੋਂ ਦੂਜੇ ਚੱਕਣੇ ਆ ਜੇ ਖੂੜ। ਅਕਾਲ।
ਕੋਈ ਨੀ, ਚੱਲ, ਕੋਈ ਨਹੀਂ, ਕੋਈ ਨਹੀਂ।
ਅਕਾਲ। ਅਸੀਂ ਆ ਗਏ ਜੀ ਇੱਧਰ। ਹੁਣ ਸਾਰਾ ਸਮਾਨ ਉਤਾਰ ਕੇ ਇੱਕ ਵਾਰੀ ਫਿਰ ਆਪਾਂ ਚੱਕਰ ਮਾਰਾਂਗੇ।
ਇਧਰ ਰਿਵਰਸ ਲੈ ਲਓ।
ਥੱਲੇ ਲੱਗਾ ਨੀ।
ਅਕਾਲ।
ਖਿੱਚ ਕੇ ਤੂੰ ਉੱਪਰ ਕਰ, ਉਹਦੇ ਪਿੱਛੇ ਕਰਦੇ ਜਾਣਾ, ਉੱਥੇ ਦੁਕਾਨ ਤੇ ਜਾਣਾ, ਇੱਥੇ ਕਰਦੇ।
ਹੁਣ ਰਗੜੇ ਲਾਓ, ਦੇਗਾਂ ਛਕੋ, ਇੱਦਾਂ ਦੇ ਸੇਵਾ ਕਰੋ, ਕੰਮ ਕਰੋ ਤਗੜੇ ਤਾਂ ਬੋਡੀ ਬਣਨੀ ਆ। ਆਪਣੇ ਜਿਮ ਚੁਮ ਸਾਰੇ ਫੇਲ ਆ। ਇਹ ਇੱਕਦਮ ਤਾਜ਼ਾ ਛਕਦੇ ਨੇ ਬਣਾ ਕੇ, ਔਰਗੈਨਿਕ ਹਰ ਚੀਜ਼। ਇੱਦਾਂ ਦਾ ਰਹਿਣ ਸਹਿਣ ਨੇਚਰ ਦੇ ਵਿੱਚ ਤੇ ਇੱਦਾਂ ਦੀ ਮਿਹਨਤ, ਦਿਮਾਗੀ ਤੌਰ ਤੇ ਸਰੀਰਕ ਤੌਰ ਤੇ ਇੱਕਦਮ ਤਕੜੇ ਬਲਸ਼ਾਲੀ ਯੋਧੇ ਬਣ ਜਾਣੇ। ਤੇ ਉੱਪਰੋਂ ਬ੍ਰਹਮ ਕਵਚ ਹੈ ਜੇ ਇੱਦਾਂ ਦੀ ਮਤਲਬ ਬਾਣੀਆਂ ਦੇ ਜਾਪ ਕਰਦੇ ਹੁੰਦੇ ਆ ਤਕੜੇ ਹੋ ਕੇ। ਆਹ ਸਭ ਤੋਂ ਵੱਡਾ ਖੂੜ ਆ। ਅਕਾਲ।
ਠੀਕ ਹੈ ਬਾਬਾ ਜੀ।
ਆਹ ਸਾਰੇ ਲੱਕੜੀ ਪਏ ਆ ਜੀ ਇੱਥੇ।
ਪਿੱਛੇ ਇੱਧਰ ਘੁੰਮ ਕੇ, ਇੱਧਰ ਘੁੰਮ ਕੇ, ਇੱਧਰ ਪਿੱਛੇ ਘੁੰਮ।
ਇਹਨਾਂ ਮੋਢ ਖੜੀ ਹੋਣਾ।
ਕੋਈ ਕੋਈ ਤਾਰ ਕੱਢ ਲਈ, ਤਾਰ ਕੱਢ ਲਈ ਕੋਈ ਮੁੜ ਕੇ ਆ ਮੋਢੇ ਤੇ ਚੱਲ ਪਛਾਣ ਕਰ ਘੁਮਾ ਦੇ ਇਹਨੂੰ। ਇੱਕ ਮਿੰਟ, ਕੰਨ ਕਰ ਦੇ ਕਰੀ ਕਰੋ। ਇੱਕ ਮਿੰਟ ਖੜ ਜਾ, ਮੈਨੂੰ ਚੁੱਕ ਲੈਣ ਦੇ ਮੁੜ ਕੇ ਫੇਰ ਧੱਕੀ। ਇੱਕ ਮਿੰਟ, ਚੱਲ ਚੱਲ, ਧੱਕ ਦੇ ਹੁਣ। ਇੱਕ ਮਿੰਟ, ਇੱਕ ਮਿੰਟ, ਗਾਂਹ ਚੁੱਕ। ਹਾਂ, ਠੀਕ ਹੈ, ਠੀਕ ਹੈ, ਬਸ ਠੀਕ ਹੈ, ਓਕੇ।
ਗਾੜੀ ਛੋਟੇ ਆ, ਦੋ ਰੱਖ ਦਈਏ ਇੱਥੇ।
ਇੱਕ ਉਹ ਪਿਆ ਜਿਹੜਾ।
ਨਿੱਕੀ ਆ, ਨਹੀਂ ਉਹ ਵੱਡਾ ਉਹਨੂੰ।
ਅਕਾਲ। ਅਕਾਲ। ਅਸੀਂ ਵੀ ਚੱਲਦੇ ਆ ਜੀ ਹੁਣ ਘਰ ਨੂੰ। ਨਾਲੇ ਜਿਹੜੀ ਤੁਸੀਂ ਆਰਤੀ ਵੇਖੀ ਆ, ਉਹ ਫੁੱਲ ਆਰਤੀ ਜਿਹੜੀ ਹੈਗੀ ਆ, ਉਹ ਵੀ ਮੈਂ ਪਾ ਦੇਣੀ ਆਪਣੇ YouTube ਤੇ, ਤੁਸੀਂ ਆਪਣੇ ਘਰਾਂ ਚਲਾ ਸਕਦੇ ਹੋ। ਬਾਕੀ ਅਸੀਂ ਵੀ ਚੱਲਦੇ ਆਪਣੇ ਘਰ ਨੂੰ ਹੁਣ, ਕਰਦੇ ਆ ਸਮਾਪਤੀ। ਅੰਮ੍ਰਿਤ ਵੇਲੇ ਫੇਰ ਆਵਾਂਗੇ ਅਸੀਂ ਚਾਰ ਪੰਜ ਘੰਟੇ ਬਾਅਦ। ਆ ਵਲੌਗ ਐਡਿਟ ਕਰਕੇ ਪੋਸਟ ਕਰੂੰਗਾ। ਸਟੋਰੇਜ ਦਾ ਪੰਗਾ ਤਾਂ ਜਾ ਕੇ ਆਪਾਂ ਨੂੰ ਵਾਪਸ ਆਉਣਾ ਪੈਣਾ, ਤਾਂ ਆਪਾਂ ਆਵਾਂਗੇ, ਤੁਹਾਨੂੰ ਫਿਰ ਅਸੀਂ ਡੇ ਟੂ ਦੇ ਵਿੱਚ ਵੀ ਸਾਰਾ ਕੁਝ ਦਿਖਾਵਾਂਗੇ, ਦਰਸ਼ਨ ਕਰਾਵਾਂਗੇ। ਆਹੀ ਸੀ ਆਪਣਾ ਅੱਜ ਦਾ ਵਲੌਗ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।